ਦੇਖੋ ਗੁਰਪਿਆਰਿਓ, ਆਪਾਂ ਸਭ ਕੁਝ ਜਾਣਦੇ ਹੋਏ ਵੀ ਸਾਰਾ ਕੁਛ ਇਸ ਬੰਦੇ ਨੂੰ ਪਤਾ ਹੈ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਕਿਉਂਕਿ ਹਰ ਰੋਜ਼ ਹਰ ਸਮੇਂ ਸਾਨੂੰ ਗੁਰਬਾਣੀ ਕੁਛ ਕਹਿ ਰਹੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਮਝਾਉਂਦੇ ਨੇ, ਪਰ ਇਹ ਬੰਦਾ ਆਪਣੀ ਮਸਤੀ ਦੇ ਵਿੱਚ ਹੈ, ਆਪਣੇ ਹੀ ਧੰਦਿਆਂ ਵਿੱਚ ਮਸਤ ਹੈ। ਇਹ ਆਪਾਂ ਕਿਉਂ ਵਿਚਾਰ ਕਰ ਰਹੇ ਹਾਂ ਗੁਰੂ ਪਿਆਰਿਓ? ਕਿਉਂ ਵਿਚਾਰ ਇਹ ਕਰਨੀ ਪੈ ਰਹੀ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕੁਛ ਕਹਿੰਦੇ ਹੋਰ ਨੇ, ਇਸ ਬੰਦੇ ਨੂੰ ਸਮਝਾਉਂਦੇ ਕੁਛ ਹੋਰ ਹੈ, ਲੇਕਿਨ ਬੰਦਾ ਆਪਣੀ ਮੱਤ ਦੇ ਅਨੁਸਾਰ ਕੁਛ ਹੋਰ ਕਰਦਾ ਹੈ। ਇਹਦੀ ਕੋਈ ਸੋਚ ਹੋਰ ਹੀ ਹੈ। ਕਿਵੇਂ ਸੋਚ ਹੋਰ ਹੈ? ਜਿਸ ਤਰ੍ਹਾਂ ਆਪਾਂ ਨੌਵੇਂ ਪਾਤਸ਼ਾਹ ਸਮਝਾ ਰਹੇ ਨੇ, ਕੀ ਕਹਿ ਰਹੇ ਨੇ? ਨਰ ਚਾਹਤ ਕੁਛ ਔਰ, ਨਰ ਚਾਹਤ ਕਛ ਔਰ। ਨਰ ਦਾ ਮਤਲਬ ਆਦਮੀ, ਚਾਹਤ ਕਿਸ ਔਰ, ਔਰੇ ਕੀ ਔਰੇ ਭਈ, ਔਰੇ ਕੀ ਔਰੇ ਭਈ। ਤਾਂ ਦੇਖੋ ਗੁਰਪਿਆਰਿਓ, ਇਹਦਾ ਹੁਣ ਕੀ ਅਰਥ ਬਣਦਾ ਹੈ ਜੋ ਗੁਰੂ ਸਾਹਿਬ ਕਹਿ ਰਹੇ ਨੇ? ਕਹਿੰਦਾ ਵੀ ਜੋ ਬੰਦੇ ਨੇ ਕੰਮ ਕਰਨਾ ਹੈ, ਜਿਹੜੇ ਕੰਮ ਵਾਸਤੇ ਬੰਦਾ ਆਇਆ ਹੈ ਸੰਸਾਰ 'ਤੇ, ਉਹਨੂੰ ਛੱਡ ਕੇ ਔਰੇ ਕੀ ਔਰ ਭਈ ਦਾ ਮਤਲਬ ਕਿ ਹੋਰ ਹੀ ਹੋਰ ਦੀ ਹੋਰ, ਹੋਰ ਦੀ ਹੋਰ। ਆਪਾਂ ਜਿਵੇਂ ਕਰੀ ਜਾਂਦੇ ਕਿ ਆਹ ਵੀ ਕਰ ਲਾਂ ਮੈਂ, ਆਹ ਵੀ ਕਰ ਲਾਂ ਮੈਂ, ਆਹ ਵੀ ਕਰ ਲਾਂ, ਇਸ ਤਰ੍ਹਾਂ ਦੇ ਕੰਮਾਂ ਦੇ ਪਿੱਛੇ ਪਿਆ ਹੈ। ਇਹ ਕੰਮਾਂ ਦੇ ਪਿੱਛੇ ਪੈ ਕੇ ਫਿਰ ਮਾਇਆ ਦੇ ਮੋਹ ਦੇ ਵਿੱਚ ਫਸ ਜਾਂਦਾ ਹੈ ਔਰ ਫਿਰ ਪ੍ਰਭੂ ਪਰਮਾਤਮਾ ਦੇ ਸਿਮਰਨ ਦੀ ਥਾਂ 'ਤੇ ਕੁਛ ਹੋਰ ਹੀ ਕੁਛ ਕਰਦਾ ਹੈ। ਭਾਵ ਇਹਨੂੰ ਸਿਮਰਨ ਦਾ ਇਹਦਾ ਚਿੰਤਾ ਨਹੀਂ ਹੈ, ਇਹਦੀ ਚਿੰਤਾ ਨਹੀਂ ਹੈ, ਕੁਛ ਔਰ ਦੀ ਔਰ ਹੀ ਕਰੀ ਜਾਂਦਾ ਹੈ। ਔਰ ਦੇ ਔਰ ਦਾ ਮਤਲਬ ਕਿ ਮਾਲਕ ਦੀ ਬੰਦਗੀ ਛੱਡ ਕੇ ਮਾਲਕ ਦਾ ਸਿਮਰਨ ਦੀ ਭੁੱਲ ਕੇ ਇਹ ਮਾਇਆ ਦੇ ਮੋਹ ਦੇ ਵਿੱਚ ਪਿਆ ਹੈ। ਫਿਰ ਥੋੜ੍ਹੀ ਵਾਲੀ ਕਿਤੇ ਜਾਗ ਖੁੱਲ੍ਹਦੀ ਹੈ, ਗੁਰੂ ਘਰ ਆਉਂਦਾ ਹੈ, ਗੁਰੂ ਘਰ ਆ ਕੇ ਫਿਰ ਕੀ ਕਰਦਾ ਹੈ? ਇੱਥੇ ਆ ਕੇ ਵੀ, ਗੁਰੂ ਘਰ ਆ ਕੇ ਵੀ ਇਹਦਾ ਮਨ ਟਿਕਾਉ 'ਚ ਨਹੀਂ ਹੈ। ਇੱਥੇ ਵੀ ਕੁਛ ਨਾ ਕੁਛ ਔਰ ਮੰਗਦਾ ਹੈ। ਕੀ ਮੰਗਦਾ ਹੈ? ਇੱਥੇ ਵੀ ਹੋਰ ਦੀ ਹੋਰ ਮੰਗੀ ਜਾਂਦਾ ਕੁਛ ਨਾ ਕੁਛ। ਇਸੇ ਕਰਕੇ ਗੁਰੂ ਪਿਆਰਿਓ, ਸਾਨੂੰ ਮੰਗਣ ਦਾ ਹੀ ਪਤਾ ਨਹੀਂ ਹੈ। ਪਤਾ ਤਾਂ ਤਾਂ ਹੋਵੇ ਜੇ ਅਸੀਂ ਸੰਗਤ ਕਰੀਏ, ਸੰਗਤ ਦੇ ਵਿੱਚ ਬੈਠੀਏ, ਕੁਛ ਸਾਨੂੰ ਸੋਝੀ ਆਏ ਕਿ ਗੁਰੂ ਸਾਹਿਬ ਕੀ ਕਹਿ ਰਹੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਕੀ ਕਹਿ ਰਹੇ ਆ। ਇਹ ਫਿਰ ਜਿਹੜੇ ਇਸ ਕਾਲ ਦੇ ਦੇਸ਼ ਦੇ ਵਿੱਚ ਜਿਹੜੇ ਇਹਦੇ ਕੰਮ ਕਰ ਰਿਹਾ ਸੀ, ਮਾਇਆ ਦੇ ਮੋਹ ਦੇ ਵਿੱਚ ਫਸ ਕੇ ਫਿਰ ਉਹੀ ਸਭ ਮੰਗਦਾ ਹੈ। ਜਿੱਥੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ, ਹੋਰ ਤੁਧ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾ ਸੰਤੋਖੀਆ ਉਤਰੇ ਮਨ ਕੀ ਭੁੱਖ। ਤੇ ਇਹ ਸਭ ਨਹੀਂ ਸਮਝ ਰਿਹਾ, ਉਹਦੇ ਵਿੱਚ ਆਪਾਂ ਸਾਰੇ ਸ਼ਾਮਲ ਹਾਂ ਗੁਰੂ ਪਿਆਰਿਓ। ਜਿੱਥੇ ਧੰਨ ਗੁਰੂ ਤੇਗ ਬਹਾਦਰ ਕਹਿ ਰਹੇ ਨੇ, ਨਰ ਨਰ ਚਾਹਤ ਕੁਛ ਔਰ ਔਰੇ ਕੀ ਔਰੇ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਇਹੀ ਕੰਮ ਕਰਦਾ ਕਰਦਾ, ਇਹੀ ਸਾਰੇ ਧੰਦੇ ਕਰਦਾ ਕਰਦਾ ਸੰਸਾਰ ਦੇ ਵਿੱਚ ਆਖਰ ਗੁਰੂ ਪਿਆਰਿਓ ਜਮਾਂ ਦੀ ਫਾਂਸੀ ਗਲ ਦੇ ਵਿੱਚ ਪੈ ਜਾਂਦੀ ਹੈ। ਜਮਾਂ ਦੀ ਫਾਂਸੀ ਗਲ ਦੇ ਵਿੱਚ ਪੈਂਦਾ, ਉਹਦਾ ਸਾਨੂੰ ਚਿੰਤਾ ਨਹੀਂ ਹੈ, ਉਹ ਉਹਦੀ ਸਾਨੂੰ ਚਿੰਤਾ ਨਹੀਂ ਹੈ ਉਹ ਕਿ ਸਾਡੇ ਗਲ 'ਚ ਫਾਂਸੀ ਪੈ ਜਾਏਗੀ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਨੌਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਬੰਦਿਆ, ਇੱਕ ਦਿਨ ਉਹ ਵਕਤ ਆਏਗਾ, ਉਹ ਸਮਾਂ ਆ ਜਾਏਗਾ ਕਿ ਤੂੰ ਹੋ ਮਨੁੱਖ ਹੋਰ ਨਾ ਹੋਰ ਕੰਮ ਕਰਦਾ ਕਰਦਾ, ਇਹ ਠੱਗਣ ਦੀਆਂ ਜੋ ਸੋਚਾਂ ਨੂੰ ਸੋਚਦਾ ਸੋਚਦਾ ਤੇਰਾ ਇੱਕ ਦਿਨ ਸਮਾਂ ਆ ਜਾਏਗਾ। ਕਿਉਂਕਿ ਇਹ ਤਾਂ ਆਪਾਂ ਨੂੰ ਪਤਾ, ਸਾਰਿਆਂ ਨੂੰ ਸਾਰਿਆਂ ਨੂੰ ਪਤਾ ਆਪਾਂ ਨੂੰ ਗੁਰੂ ਪਿਆਰਿਓ, ਕਿ ਇੱਕ ਦਿਨ ਅਸੀਂ ਵਾਪਸ ਜਾਣਾ ਹੈ। ਜੋ ਸੰਸਾਰ ਦੇ ਵਿੱਚ ਆਇਆ ਹੈ, ਉਹਨੇ ਵਾਪਸ ਜਾਣਾ ਹੈ। ਬੜੇ ਬੜੇ ਨਹੀਂ ਰਹੇ, ਸਾਰੇ ਚਲੇ ਗਏ।
ਜਿਹੜੇ ਕਿ ਵਰਦਾਨ ਵੀ ਲੈਤੇ ਹੋਏ ਸੀ ਪਰਮਾਤਮਾ ਤੋਂ, ਹਰਨਾਕਸ ਵਰਗੇ, ਜਿਨ੍ਹਾਂ ਨੇ ਵਰਦਾਨ ਲਿੱਤਾ ਸੀ, ਨਾ ਮੈਂ ਦਿਨੇ ਮਰਾਂ, ਨਾ ਰਾਤ ਨੂੰ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ। ਭਾਵ ਇੰਨਾ ਫਿਰ ਉਹ ਕੀ ਹੋ ਗਿਆ? ਹੰਕਾਰੀ ਹੋ ਗਿਆ। ਭਗਤੀ ਤਾਂ ਕਰਕੇ ਵਰ ਲੈ ਲਿਆ, ਪਰ ਜਦੋਂ ਇਹ ਵਰ ਮਿਲ ਗਿਆ ਕਿ ਮੈਨੂੰ ਮਾਰਨ ਵਾਲਾ ਕੌਣ ਹੈ, ਮੈਨੂੰ ਤਾਂ ਕੋਈ ਨਹੀਂ ਮਾਰ ਸਕਦਾ। ਤਾਂ ਗੁਰੂ ਪਿਆਰਿਓ, ਫਿਰ ਪਰਮਾਤਮਾ ਇੱਕ ਤਰੀਕਾ ਦਿਖਦਾ, ਤਰੀਕਾ ਭਾਲਦਾ ਹੈ। ਇੱਕ ਭਾਵ ਉਹ ਇੱਕ ਫਿਰ ਕੋਈ ਵਿਧੀ ਬਣਾਉਂਦਾ ਇਸ ਤਰ੍ਹਾਂ ਦਾ, ਕਿਉਂਕਿ ਹੰਕਾਰ ਤਾਂ ਤੋੜਨਾ ਨਾ ਹੰਕਾਰੀਆਂ ਦਾ। ਉਹ ਜਦੋਂ ਵੱਡਾ ਹਰਨਾਕਸ ਹੈ, ਰਾਜਾ ਹੈ, ਉਹ ਪਰਜਾ 'ਤੇ ਰਾਜ ਕਰਦਾ ਹੈ, ਪਰ ਮਨ ਦੇ ਅੰਦਰ ਹੰਕਾਰ ਹੈ ਕਿ ਨਹੀਂ, ਹੁਣ ਮੈਨੂੰ ਕੌਣ ਮਾਰ ਸਕਦਾ, ਹੁਣ ਮੈਨੂੰ ਕੌਣ ਮਾਰ ਸਕਦਾ? ਰੱਬ ਨੂੰ ਭੁੱਲ ਗਿਆ ਕਿ ਮੇਰੀ ਪੂਜਾ ਕਰੋ, ਮੇਰੀ ਪੂਜਾ ਕਰੋ। ਹੁਣ ਪਰਮਾਤਮਾ ਨੇ ਕੀ ਕੀਤਾ ਕਿ ਇਹਦਾ ਹੰਕਾਰ ਤੋੜਨ ਵਾਸਤੇ ਕਿ ਇਹ ਤਾਂ ਬਦਲ ਗਿਆ, ਇਹ ਤਾਂ ਭੁੱਲ ਗਿਆ, ਇਹ ਤਾਂ ਆਪਦੀ ਪੂਜਾ ਕਰਾਉਣ ਲੱਗ ਗਿਆ। ਇੱਥੇ ਗੁਰੂ ਪਿਆਰਿਓ, ਫਿਰ ਪਰਮਾਤਮਾ ਨੇ ਇੱਕ ਖੇਡ ਰਚੀ ਹੈ। ਖੇਡ ਉਹ ਐਸੇ ਹੰਕਾਰੀਆਂ ਨਾਲ ਹਮੇਸ਼ਾ ਰਚਦਾ ਹੈ। ਫਿਰ ਉਹਦੇ ਘਰ ਇੱਕ ਪੁੱਤਰ ਦਿੱਤਾ, ਪੁੱਤਰ ਪੈਦਾ ਕੀਤਾ। ਕੀ ਕੀ ਪੈਦਾ ਕੀਤਾ? ਪੁੱਤਰ। ਉਹ ਪੁੱਤਰ ਪੈਦਾ ਕਰਕੇ ਫਿਰ ਉਹਦੇ ਬਲ ਨੂੰ ਤੋੜਨ ਵਾਸਤੇ ਗੁਰੂ ਪਿਆਰਿਓ ਉਹਦੇ ਪੁੱਤਰ ਨੇ ਜਨਮ ਲਿੱਤਾ, ਪ੍ਰਹਿਲਾਦ। ਉਹ ਕੌਣ ਸੀ? ਪ੍ਰਹਿਲਾਦ। ਤਾਂ ਗੁਰੂ ਪਿਆਰਿਓ, ਫਿਰ ਉਹ ਪ੍ਰਹਿਲਾਦ ਜੋ ਬੱਚਾ ਸੀ, ਉਹਨੂੰ ਫਿਰ ਪਰਮਾਤਮਾ ਨੇ ਗਿਆਨ ਬਖਸ਼ਿਆ। ਗਿਆਨ ਗਿਆਨ ਕਿੱਥੋਂ ਹੋਇਆ ਉਹਨੂੰ? ਕਿਉਂ ਜੋ ਮੇਰਾ ਮਾਲਕ ਚਾਹੇ ਬਿਨ ਪ੍ਰਭ ਭਾਵੇ ਬਿਨ ਸਵਾਸ ਤੇ ਰੱਖੇ, ਜੇ ਉਹ ਚਾਹੇ ਤਾਂ ਬਿਨਾਂ ਸਵਾਸਾਂ ਤੋਂ ਵੀ ਰੱਖ ਸਕਦਾ ਹੈ। ਪਰ ਇੱਥੇ ਜਦੋਂ ਗਿਆਨ ਉਹਨੂੰ ਪ੍ਰਗਟ ਕੀਤਾ, ਕਿਵੇਂ ਗਿਆਨ ਪ੍ਰਗਟ ਹੋਇਆ ਦੇਖੋ, ਕਿਵੇਂ ਦਾ ਹੰਕਾਰ ਤੋੜ ਰਿਹਾ ਪਰਮਾਤਮਾ। ਹੁਣ ਬੱਚੇ ਨੇ ਥੋੜ੍ਹਾ ਸੂਝਵਾਨ ਹੋਇਆ, ਥੋੜ੍ਹਾ ਜਿਹਾ ਜ਼ਿਆਦਾ ਵੱਡਾ ਵੀ ਨਹੀਂ, ਕਿ ਆਪਣੇ ਆਪ ਥੋੜ੍ਹਾ ਸੰਸਾਰ ਦੀ ਗੱਲ ਨੂੰ ਸਮਝ ਸਕੇ, ਸੰਸਾਰ ਦੀ ਗੱਲ ਨੂੰ ਸਮਝ ਸਕੇ।
ਜਦ ਉਹ ਇੱਕ ਬੱਚਾ ਜਦੋਂ ਆਪਣੇ ਹਾਣੀਆਂ ਨਾਲ ਖੇਡਦਾ ਹੈ ਅਤੇ ਉਹ ਖੇਡਦਾ ਖੇਡਦਾ ਇੱਕ ਘੁਮਾਰ ਦੇ ਘਰੇ ਚਲਾ ਜਾਂਦਾ। ਉਹਨਾਂ ਦਾ ਵੀ ਬੱਚਾ ਸੀ ਇੱਕ, ਉਹਦੇ ਨਾਲ ਖੇਡਦਾ ਖੇਡਦਾ ਉੱਥੇ ਚਲਾ ਜਾਂਦਾ। ਹੁਣ ਜਿਹੜਾ ਘੁਮਾਰ ਹੈ ਉਹਦਾ ਕੰਮ ਕੀ ਹੈ? ਉਹਦੇ ਤੌੜੇ, ਜਿਵੇਂ ਆਪਾਂ ਦੇਖਦੇ ਹਾਂ, ਆਪਾਂ ਮਟਕੇ ਬਣਾਉਣੇ, ਤੌੜੇ ਬਣਾਉਣੇ, ਹੋਰ ਆਪਦਾ ਕਾਰੋਬਾਰ ਕਰਦਾ ਹੈ। ਉਹ ਜਦੋਂ ਮਿੱਟੀ ਦੇ ਬਣਾ ਕੇ ਜਦੋਂ ਇੱਕ ਆਵਾ ਤਿਆਰ ਕਰਦਾ ਹੈ, ਉਹਦੇ ਵਿੱਚ ਚਿਣ ਕੇ ਰੱਖ ਕੇ ਫਿਰ ਉਹਦੇ ਉੱਪਰ ਅੱਗ ਲਾਉਂਦਾ ਹੈ, ਭਾਵ ਉਹਦੇ ਜੋ ਵੀ ਸਿਸਟਮ ਉਹਦਾ ਕਰਕੇ ਉਹਦੇ ਬੱਚ ਉਹਦੇ ਵਿੱਚ ਕੁਦਰਤੀ ਇੱਕ ਬਿੱਲੀ ਨੇ, ਕਿਉਂ ਇੱਕ ਦੋ ਦਿਨ ਲੱਗ ਹੀ ਜਾਂਦੇ ਨੇ ਕੰਮ ਕਰਦੇ, ਅੱਜ ਥੋੜ੍ਹੇ ਕਰਤੇ, ਫਿਰ ਅੱਜ ਚਿਣ ਤੇ, ਇਸ ਤਰ੍ਹਾਂ ਬੱਚੇ ਦਿੱਤੇ ਉਹਦੇ ਵਿੱਚ। ਹੁਣ ਬੱਚੇ ਉਹਦੇ ਵਿੱਚ ਨੇ ਅਤੇ ਇਹ ਉਹ ਜਿਹੜਾ ਘੁਮਿਆਰ ਆ ਉਹਨੂੰ ਪਤਾ ਨਹੀਂ ਹੈ। ਅਤੇ ਉਹਨੇ ਕੀ ਕੀਤਾ, ਆਪਣਾ ਪੂਰਾ ਕੰਮ ਤਿਆਰ ਕਰਕੇ, ਸਾਰਾ ਆਵਾ ਤਿਆਰ ਕਰਕੇ, ਉਹਦੇ ਉੱਤੇ ਜੋ ਵੀ ਘਾਸ ਫੂਸ, ਜੋ ਲੱਕੜ ਜੋ ਲਾਉਣੀ ਸੀ ਉਹ ਲਾ ਕੇ ਅਤੇ ਉਹ ਅੱਗ ਲਾਤੀ ਕਿ ਇਹ ਪੱਕ ਜਾਣ, ਕਿ ਉਹਦਾ ਧੰਦਾ ਹੈ ਭਾਈ, ਉਹਦਾ ਕਰਨਾ ਹੈ। ਪਰ ਇੱਥੇ ਜਦੋਂ ਪ੍ਰਹਿਲਾਦ ਆਪਣੇ ਹਾਣੀਆਂ ਨਾਲ ਖੇਡਦਾ ਖੇਡਦਾ ਉੱਥੇ ਪਹੁੰਚਿਆ, ਦੇਖੋ ਉਸੇ ਦੌਰਾਨ ਹੀ ਪਰਮਾਤਮਾ ਨੇ ਗਿਆਨ ਬਖਸ਼ਣਾ ਸੀ ਇਹਨਾਂ ਨੂੰ। ਉਸੇ ਦੌਰਾਨ ਹੀ ਜਦੋਂ ਉਹ ਠੰਡਾ ਹੋਇਆ ਆਵਾ, ਭਾਵ ਉਹ ਜਦੋਂ ਪੱਕ ਗਏ, ਜਦੋਂ ਥੋੜ੍ਹੀ ਜਿਹੀ ਅੱਗ ਬਿਲਕੁਲ ਐਂ ਠੰਡੀ ਹੋ ਗਈ, ਥੋੜ੍ਹੀ ਵਾਲੀ ਗਰਮਾਇਸ਼ ਸੀ, ਉਹਦੇ ਵਿੱਚੋਂ ਉਹ ਬੱਚੇ ਮਿਆਂ ਮਾਊ ਕਰਦੇ ਬਾਹਰ ਨਿਕਲ ਗਏ। ਫਿਰ ਉਹ ਦੇਖਦਾ ਰਿਹਾ। ਜਦੋਂ ਉਹਨੇ ਫਿਰ ਉਹ ਜਿਹੜੀ ਘਰੇ ਉਹਨਾਂ ਦੇ ਔਰਤ ਸੀ, ਜੋ ਮਰਦ ਸੀ, ਜੋ ਕੰਮ ਕਰ ਰਹੇ ਸੀ, ਇਸ ਬੱਚੇ ਨੇ ਸਵਾਲ ਕੀਤਾ ਉਹਨਾਂ ਨੂੰ ਕਿ ਇਹਨਾਂ ਨੂੰ ਤੁਸੀਂ ਅੱਗ ਵੀ ਲਾਤੀ ਔਰ ਇਹਨਾਂ ਦੇ ਵਿੱਚ ਦੇਖ ਲਓ ਬੱਚੇ ਨਿਕਲ ਗਏ, ਇਹ ਮਰੇ ਨਹੀਂ। ਫਿਰ ਉੱਥੋਂ ਉਹ ਸਵਾਲ ਕਰਦਾ ਛੋਟਾ ਬੱਚਾ ਅਤੇ ਉਹ ਸਮਝਾਉਂਦੀ ਆ ਫਿਰ ਉਹਨੂੰ ਕਿ ਬੱਚਾ, ਜਿਹਨੂੰ ਉਹ ਰਾਮ ਰੱਖੇ, ਪਰਮਾਤਮਾ ਰੱਖੇ, ਉਹਨੂੰ ਕੌਣ ਮਾਰ ਸਕਦਾ ਹੈ? ਮਾਰਨ ਵਾਲੇ ਤੋਂ ਬਚਾਉਣ ਵਾਲਾ ਤਾਕਤਵਰ ਹੈ। ਇੱਥੋਂ ਉਹਨੂੰ ਗਿਆਨ ਹੋਇਆ ਸੀ। ਇੱਥੋਂ ਗਿਆਨ ਕੀ ਹੋ ਗਿਆ? ਇੱਥੋਂ ਜਦੋਂ ਸਾਰੀ ਪਰਜਾ ਉਹ ਹਰਨਾਕਸ ਜਲੇ ਥਲੇ ਹਰਨਾਕਸ, ਹਰ ਥਾਂ ਹਰਨਾਕਸ ਉਹਦਾ ਨਾਮ ਜਪਦੀ ਹੈ।
ਔਰ ਇੱਥੇ ਬੱਚਾ ਉਲਟ ਹੋ ਗਿਆ, ਇਹਦੇ ਮਨ ਦੇ ਵਿੱਚ ਪਰਮਾਤਮਾ ਪ੍ਰਤੀ ਗਿਆਨ ਹੋ ਗਿਆ, ਜਾਗਰੂਕ ਹੋ ਗਿਆ। ਹੁਣ ਦੋਨਾਂ ਦਾ ਪਿਓ ਪੁੱਤਰ ਦਾ ਖੇਡ ਚੱਲਦਾ ਇੱਥੇ ਹੁਣ, ਖੇਡ ਦੋਨਾਂ, ਜਿਵੇਂ ਹੁਣ ਆਪਣਾ ਵੀ ਖੇਡ ਆ ਨਾ, ਹਰ ਬੰਦੇ ਦਾ ਖੇਡ ਹੈ, ਦਿਨ ਰਾਤ ਦਾ ਖੇਡ ਹੈ, ਇੱਥੇ ਇਹਨਾਂ ਦਾ ਵੀ ਇੱਕ ਖੇਡ ਚੱਲ ਪਿਆ। ਦੇਖੋ ਕਿਵੇਂ ਹਰਨਾਕਸ਼ ਦਾ ਅੰਤ ਆਉਂਦਾ ਹੈ, ਕਿਵੇਂ ਪਰਮਾਤਮਾ ਨੇ ਵਿਧ ਰਚੀ ਹੈ। ਇੱਥੇ ਹੁਣ ਪੁੱਤਰ ਬਾਪ ਦੀ ਗੱਲ ਨਹੀਂ ਮੰਨ ਰਿਹਾ, ਬਾਪ ਕਹਿ ਰਿਹਾ ਕਿ ਸਾਰਾ ਇਹ ਪਰਜਾ ਮੇਰਾ ਨਾਮ ਜਪ ਰਹੀ ਹੈ, ਤੂੰ ਕਿਉਂ ਨਹੀਂ ਜਪ ਰਿਹਾ, ਤੂੰ ਰਾਮ ਰਾਮ ਕਿਉਂ ਕਰ ਰਿਹਾ? ਪਰ ਗੁਰੂ ਪਿਆਰੇ ਉੱਪਰ ਇਹ ਨਹੀਂ ਮੰਨ ਰਿਹਾ। ਆਖਰ ਕੁੱਲ ਮੁਕਾਓ ਜੀ, ਇੰਨੇ ਯਤਨ ਕੀਤੇ ਮਨਾਉਣ ਦੇ, ਨਹੀਂ ਮੰਨਿਆ ਤੇ ਇੰਨੇ ਕਸ਼ਟ ਦਿੱਤੇ, ਕਸ਼ਟ ਦਿੱਤੇ ਤੇ ਦੂਰੋਂ ਉਚਾਈ ਤੋਂ ਪੱਥਰਾਂ ਤੋਂ ਫੈਂਕਣ ਮਾਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਜਾਂ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਆਖਰ ਜਦੋਂ ਲਾਸਟ ਵਿਧੀ ਅਪਣਾਉਣ ਲੱਗੇ, ਜੋ ਹਰਨਾਕਸ਼ ਦੀ ਭੈਣ ਸੀ ਨਾ, ਉਹਦੇ ਕੋਲ ਵੀ ਵਰ ਸੀਗਾ। ਉਹਦੇ ਕੋਲ ਵਰ ਕਿਹੜਾ ਸੀ ਕਿ ਅਗਨ ਉਹਨੂੰ ਸਾੜ ਨਹੀਂ ਸਕਦੀ, ਅਗਨ ਅੱਗ ਉਹਨੂੰ ਸਾੜ ਨਹੀਂ ਸਕਦੀ। ਤਾਂ ਹਰਨਾਕਸ਼ ਨੇ ਕੀ ਸੋਚਿਆ ਕਿ ਕਿ ਮੇਰੀ ਭੈਣ ਕੋਲ ਬਹੁਤ ਤਕੜਾ ਵਰ ਹੈ, ਕਿਉਂ ਨਾ ਮੈਂ ਇੱਕ, ਉਹਨੇ ਹੋਰ ਉਪਰਾਲਾ ਕੀਤਾ, ਇੱਕ ਹੋਲਕਾ ਜਿਹੜੀ ਆਪਾਂ ਹੋਲੀ ਮਨਾਉਂਦੇ ਹਾਂ, ਜਿਹੜੀ ਹੋਲਕਾ ਜਲਾਉਂਦੇ ਹਾਂ, ਹੋਲਕਾ ਉਹਨਾਂ ਉਹਦੀ ਭੈਣ ਦਾ ਨਾਂ ਸੀ। ਉਹਨੇ ਫਿਰ ਉਹ ਸਾਰਾ ਰਚਨ ਰਚ ਕੇ, ਲੱਕੜਾਂ ਤਿਆਰ ਕਰਕੇ, ਇੱਕ ਚਿਖਾ ਤਿਆਰ ਕਰਕੇ ਬਹੁਤ ਵੱਡੀ, ਉਹਦੇ ਵਿੱਚ ਆਪਣੀ ਭੈਣ ਨੂੰ ਕਿਹਾ ਕਿ ਤੂੰ ਇਹਨੂੰ ਲੈ ਕੇ ਬਹਿ ਜਾ, ਕਿ ਤੈਨੂੰ ਤਾਂ ਵਰਦਾਨ ਆ, ਤੂੰ ਤਾਂ ਜਲੇਂਗੀ ਨਹੀਂ, ਪਰ ਇਹਨੇ ਖਤਮ ਹੋ ਜਾਣਾ। ਲੇਕਿਨ ਉਹ ਕਹਿ ਰਿਹਾ ਨਾ, ਆਪਾਂ ਜੋ ਵਿਚਾਰ ਕੀਤੇ, ਜਿਹਨੂੰ ਮਾਰਨ ਵਾਲਾ ਮਾਰਨ ਵਾਲੇ ਤੋਂ ਬਚਾਉਣ ਵਾਲਾ ਤਕੜਾ ਹੈ। ਇੱਥੋਂ ਜਦੋਂ ਪਿਆਰੇ ਜਦੋਂ ਗੋਦ 'ਚ ਲੈ ਕੇ ਬੈਠ ਗਈ ਤਾਂ ਕਾਫੀ ਸਮਾਂ ਜੋ ਵੀ ਇਤਿਹਾਸ ਆਪਾਂ ਨੂੰ ਦੱਸ ਰਿਹਾ ਹੈ ਉਹ ਬੀਤਿਆ ਗੋਦ ਦੇ ਵਿੱਚ, ਪਰ ਉੱਥੇ ਵੀ ਮੇਰੇ ਮਾਲਕ ਨੇ ਫਿਰ ਉਸ ਪ੍ਰਹਿਲਾਦ ਦੀ ਰੱਖਿਆ ਕੀਤੀ, ਬਚਾਇਆ ਉਹਨੂੰ। ਆਖਰ ਪਰਮਾਤਮਾ ਨੇ ਇੱਕ ਹੋਰ ਖੇਡ ਖੇਡੀ। ਜਦੋਂ ਗੋਲਕਾ ਨੂੰ ਸੇਕ ਲੱਗਣ ਲੱਗਿਆ ਤਾਂ ਉੱਠ ਕੇ ਜਾਣ ਲੱਗੀ ਉਸ ਚਿਖਾ ਤੋਂ ਬਾਹਰ। ਤਾਂ ਇੱਥੋਂ ਪ੍ਰਹਿਲਾਦ ਨੇ ਫਿਰ ਕਹਿੰਦਾ, ਭੂਆ ਤਾਂ ਕਿਉਂ ਜਾ ਰਹੀ ਆਂ ਬਾਹਰ? ਇੰਨਾ ਚਿਰ ਆਪਾਂ ਬੈਠੇ ਹਾਂ, ਮੈਂ ਤੇਰੀ ਗੋਦ 'ਚ ਬੈਠਾ ਇੰਨਾ ਚਿਰ। ਤਾਂ ਗੁਰੂ ਪਿਆਰਿਓ, ਫਿਰ ਇਹ ਕਰਦੇ ਕਰਦੇ ਗੋਲਕਾਂ ਸੜ ਗਈ ਹੈ, ਪਰ ਪ੍ਰਹਿਲਾਦ ਨੂੰ ਉੱਥੇ ਵੀ ਪਰਮਾਤਮਾ ਨੇ ਰੱਖ ਲਿਆ। ਫਿਰ ਇੱਕ ਹੋਰ ਦੇਖੋ, ਇੱਥੇ ਇੱਕ ਹੋਰ ਕੌਤਕ ਹੁੰਦਾ ਹੈ। ਇਹ ਹਰਨਾਕਸ਼ ਦਾ ਆਖਰੀ ਸਮਾਂ ਸੀ, ਆਖਰੀ ਜਦੋਂ ਉਹਨੂੰ ਵਰ ਸੀ ਕਿ ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਸੁਬਾਹ ਨਾ ਸ਼ਾਮ, ਕੋਈ ਇਹੋ ਜਿਹਾ ਵਕਤ ਨਹੀਂ, ਇੰਨਾ ਵੱਡਾ ਵਰ ਸੀਗਾ ਕਿ ਮੈਨੂੰ ਕੋਈ ਮਾਰ ਹੀ ਨਹੀਂ ਸਕਦਾ। ਤਾਂ ਇੱਥੇ ਮਾਲਕ ਨੇ ਫਿਰ ਖੇਡ ਰਚੀ, ਜਦੋਂ ਉਹਨੂੰ ਇੱਕ ਥੰਮ ਤੱਤਾ ਕਰਕੇ ਲਾਲ ਸੂਹਾ ਕਰਕੇ ਉਸ ਪ੍ਰਹਿਲਾਦ ਆਪਣੇ ਪੁੱਤਰ ਨੂੰ ਕਹਿਣ ਲੱਗਾ ਕਿ ਇਹਨੂੰ ਫੜ, ਇਹਨੂੰ ਜੱਫੀ ਪਾ। ਤਾਂ ਗੁਰੂ ਪਿਆਰੇ, ਉੱਥੇ ਫਿਰ ਪਰਮਾਤਮਾ ਆਪ ਆਉਂਦਾ ਹੈ। ਇੱਥੇ ਪ੍ਰਹਿਲਾਦ ਜਦੋਂ ਖੜ੍ਹਾ ਦੇਖਦਾ ਹੈ, ਉਹਨੂੰ ਇੱਕ ਯਕੀਨ ਦਿਵਾਉਂਦਾ ਹੈ। ਉਸ ਅੱਗ ਦੇ ਜਿਹੜਾ ਲਾਲ ਥੰਮ ਨੂੰ, ਥੰਮ ਦੇ ਉੱਤੇ ਇਹ ਦੇਖਦਾ ਹੈ, ਪਰ ਪਰਮਾਤਮਾ ਕੀ ਕਰਦਾ ਹੈ, ਇੱਕ ਕੀੜੀ ਦਾ ਰੂਪ ਧਾਰ ਕੇ ਉਸ ਥੰਮ 'ਤੇ ਚੱਲਦਾ ਹੈ। ਤਾਂ ਇਹਨੂੰ ਦਿਖਾਈ ਦਿੰਦੀ ਹੈ ਕਿ ਐਡਾ ਲਾਲ ਸੂਹਾ ਥੰਮ ਹੋ ਰਿਹਾ ਹੈ, ਪਰ ਇਹਨੂੰ ਇਹ ਕੀੜੀ ਕਿਉਂ ਨਹੀਂ ਮੱਚ ਰਹੀ? ਇਸੇ ਕਰਕੇ ਤਾਂ ਸੰਗਤਾਂ ਸ਼ਬਦ ਉਚਾਰਦੇ ਨੇ, ਕੀੜੀ ਨਾ ਬਣਦਾ ਰਾਮਾ ਪ੍ਰਹਿਲਾਦ ਡੋਲ ਜਾਂਦਾ। ਤੇ ਫਿਰ ਉਹ ਛੋਟੀ ਕੀੜੀ ਦਾ ਰੂਪ ਧਾਰਨ ਕਰਕੇ ਪਰਮਾਤਮਾ ਨੇ ਹੌਸਲਾ ਦਿੱਤਾ ਪ੍ਰਹਿਲਾਦ ਨੂੰ। ਤਾਂ ਫਿਰ ਇਹਨੇ ਜਦੋਂ ਫਿਰ ਥੰਮ ਨੂੰ ਫੜਿਆ ਤਾਂ ਵਿੱਚੋਂ ਉਹ ਮੇਰਾ ਮਾਲਕ ਪਰਮਾਤਮਾ ਨੇ ਨਰਸਿੰਘਾ ਰੂਪ ਧਾਰ ਕੇ ਆਪ ਪ੍ਰਗਟ ਹੋਇਆ। ਹੁਣ ਇੱਥੇ ਗੁਰੂ ਪਿਆਰਿਓ ਅੰਤ ਕਿਵੇਂ ਕਰਦਾ ਹੈ ਕਿ ਉਹ ਵਰ ਸੀ ਉਹਦੇ ਕੋਲ, ਵਰ ਤਾਂ ਪਰਮਾਤਮਾ ਕਿਸੇ ਦੇ ਜਿਹੜਾ ਵਰ ਹੈ ਉਹਦੇ ਜਿਹੜਾ ਉਹ ਤਾਕਤ ਹੈ ਉਹਤੇ ਠੇਸ ਨਹੀਂ ਪਹੁੰਚ- ਪਹੁੰਚਾਉਂਦਾ ਉਹ। ਹੁਣ ਕੀ ਸੀ, ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਇਹ ਵਰ ਸੀ ਉਹਦੇ ਕੋਲ। ਦਿਨ ਰਾਤ ਕਿਤੇ ਵੀ ਉਹਦਾ ਹੈ ਹੀ ਨਹੀਂ ਕਿਸੇ ਮਰਨ ਦਾ ਕੋਈ। ਹੁਣ ਇੱਥੇ ਪ੍ਰਮਾਤਮਾ ਨੇ ਫਿਰ ਜਿਹੜਾ ਬੂਹੇ ਦੀ ਦੇਹਲੀ ਹੁੰਦੀ ਹੈ, ਨਾ ਅੰਦਰ ਨਾ ਬਾਹਰ, ਉੱਥੇ ਫੜ ਕੇ ਫਿਰ ਉਹਨੂੰ ਨਖਾਂ ਨਾਲ ਵਧਾਰਿਆ, ਉਹਦੇ ਨਹੁੰ ਨਾਲ ਫਾੜਿਆ ਉਹਨੂੰ, ਫਿਰ ਅੰਤ ਕੀਤਾ ਇਸ ਤਰ੍ਹਾਂ ਦੇ ਜ਼ੁਲਮ ਦਾ। ਇਹ ਗੁਰੂ ਪਿਆਰਿਓ ਸਾਨੂੰ ਫਿਰ ਥੋੜ੍ਹਾ ਜਿਹਾ ਨਾ ਸੋਝੀ ਹੋਣੀ ਚਾਹੀਦੀ ਹੈ ਕਿ ਇੱਥੇ ਵੀ ਮੇਰਾ ਮਾਲਕ ਕਹਿ ਰਿਹਾ ਕਿ ਕਿ ਤੇਰੇ ਅੰਤਿਮ ਸਮੇਂ ਗਲ 'ਚ ਫਾਂਸੀ ਪੈ ਜਾਣੀ ਆ, ਕਿ ਬੰਦਿਆ ਤੂੰ ਵੀ ਹੰਕਾਰ ਨਾ ਕਰ, ਤੂੰ ਵੀ ਸਮਝਣ ਦੀ ਕੋਸ਼ਿਸ਼ ਕਰ, ਜਿਹੜੀਆਂ ਸੋਚਾਂ ਸੋਚ ਕੇ ਤੂੰ ਹੋਰ ਹੀ ਹੋਰ ਕੰਮ ਕਰ ਰਿਹਾ ਹੈ, ਇਹਦੀ ਬਦਲੇ ਕੰਮ ਵੀ ਕਰ, ਨਾਲ ਬੰਦਗੀ ਵੀ ਕਰ, ਪਰਮਾਤਮਾ ਦਾ ਨਾਮ ਵੀ ਜਪ, ਪਰਮਾਤਮਾ ਦਾ ਨਾਮ ਵੀ ਜਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।